ਇਹਨੂੰ ਵੀ ਛੱਡਦੇ ਆ। ਇਹਨੂੰ ਵੀ ਛੱਡਤਾ, ਇਹ ਵੀ ਉੱਡ ਗਿਆ।
ਆ ਕੱਢਿਆ ਬਾਈ ਆਪਣੇ ਜੋੜੇ ਨੇ ਨੀਲਾ ਬੱਚਾ।
ਕਬੂਤਰ ਬਾਈ ਆਪਣੇ ਦੋ ਆ ਫਿਰਦੇ ਆ, ਇੱਕ ਪਤਾ ਨਹੀਂ ਕਿੱਧਰ ਆ, ਮਿਲਦਾ ਨਹੀਂ, ਕੋਠੇ ਜਾ ਕੇ ਦੇਖਦੇ ਆ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ? Welcome ਤੁਹਾਡਾ ਆਪਣੇ ਇੱਕ ਨਵੇਂ ਬਲੌਗ 'ਚ। ਅੱਜ ਉਡਾਉਂਦੇ ਆ ਕਬੂਤਰ, ਇੱਕ ਆ ਕਾਲਾ ਤੇ ਭੂਰਾ, ਇੱਕ ਆਹ ਉਡਾਉਂਦੇ ਆ ਬੱਗਾ ਕਾਲੀਆਂ ਅੱਖਾਂ ਦਾ। ਲਓ ਬਾਈ, ਕਬੂਤਰ ਮੈਂ ਤਿੰਨੇ ਫੜ ਲਿਆ ਸੀ ਕੋਠੇ ਤੇ,
ਦੋ ਉਡਾਤੇ ਆ, ਉਹ ਆ ਉੜੀ ਜਾਂਦੇ ਆ, ਇੱਕ ਆ, ਦੂਜਾ ਆ, ਤੇ ਇਹਨੂੰ ਵੀ ਛੱਡਦੇ ਆ। ਇਹਨੂੰ ਵੀ ਛੱਡਤਾ, ਇਹ ਵੀ ਉੱਡ ਗਿਆ ਆ। ਦੇਖਦੇ ਆ ਕਦੋਂ ਉਤਰਦੇ ਆ। ਲਓ ਬਾਈ, ਇੱਧਰ ਚੂਚਿਆਂ ਵਾਲੀ ਮੁਰਗੀ ਵੀ ਛੱਡਤੀ ਬਾਹਰ, ਤੇ ਆ ਇਹਦੇ ਬੱਚੇ ਫਿਰਦੇ ਆ ਪੰਜ, ਦੋ ਕਾਲੇ ਆ ਤੇ ਤਿੰਨ ਭੂਰੇ ਆ। ਕਬੂਤਰ ਆਪਾਂ ਉਡਾਏ ਹੋਆ ਬਾਈ, ਉਹ ਆ ਉੜੀ ਜਾਂਦੇ ਇੱਧਰ। ਤਿੰਨ ਕਬੂਤਰ ਛੱਡੇ ਸੀ ਆਪਾਂ ਸਵੇਰੇ, ਤੁਹਾਨੂੰ ਪਤਾ ਹੀ ਆ। ਉੱਡੀ ਜਾਂਦੇ ਆ, ਦੇਖਦੇ ਆ ਕਿੰਨਾ ਟਾਈਮ ਉੱਡਦੇ ਆ।
ਮਿੱਤਰੋ, ਮੈਂ ਲੈ ਕੇ ਆਇਆ ਕੱਲ ਨਵਾਂ ਜੋੜਾ ਬੱਗਿਆਂ ਦਾ, ਦਿਖਾਉਣੇ ਤੁਹਾਨੂੰ, ਕਰਾਉਣੇ ਦਰਸ਼ਨ ਇਹਦੇ। ਆਹ ਬੈਠਾ ਬਾਈ ਜੋੜਾ, ਇੱਕ ਅੱਖ ਚਿੱਟੀ ਆ ਇਹਨਾਂ ਦੀ ਉਰਲੀ ਤੇ ਪਰਲੀ ਅੱਖ ਬਾਈ ਕਾਲੀ ਆ। ਕਬੂਤਰੀ ਕਰੋ ਚੈੱਕ, ਤੁਹਾਨੂੰ ਨੇੜੇ ਤੋਂ ਦਿਖਾਉਣਾ ਫੜ ਕੇ। ਲਓ ਮਿੱਤਰੋ, ਆਹ ਲਿਆਂਦਾ ਆਪਾਂ ਕੱਲ ਨਵਾਂ ਜੋੜਾ, ਇੱਕ ਅੱਖ ਕਾਲੀ ਆ ਤੇ ਦੂਜੀ ਅੱਖ ਚਿੱਟੀ ਆ ਬਾਈ ਦੋਨਾਂ ਦੀ। ਕਰੋ ਚੈੱਕ, ਵਧੀਆ ਲੱਗਾ ਜੋੜਾ ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਆਹ ਕੱਢਿਆ ਬਾਈ ਆਪਣੇ ਜੋੜੇ ਨੇ ਨੀਲਾ ਬੱਚਾ, ਕਰੋ ਚੈੱਕ, ਕਾਲੀ ਅੱਖ ਦਾ ਬਣੂਗਾ ਮੈਨੂੰ ਲੱਗਦਾ। ਨੀਲਾ ਬੱਚਾ ਕੱਢਿਆ ਬਾਈ ਆਪਣੇ ਜੋੜੇ ਨੇ।
ਤੇ ਆਹ ਬੈਠੇ ਕਬੂਤਰ, ਇੱਕ ਜੋੜਾ ਆ ਬੈਠਾ ਬਾਈ ਆਪਣਾ।
ਮੁਰਗੀਆਂ ਵੀ ਆਪਣੀਆਂ ਘੁੰਮੀ ਜਾਂਦੀਆਂ ਬਾਈ, ਖੁਸ਼ ਆ ਪੂਰੀਆਂ। ਕੁਛ ਇੱਧਰ ਘੁੰਮੀ ਜਾਂਦੀਆਂ, ਕੁਛ ਇੱਧਰ। ਆ ਲਾਲ ਮੁਰਗਾ ਫਿਰਦਾ ਆਪਣਾ, ਕਾਲਾ ਕੁੱਕੜ ਆ ਬਾਈ। ਆਹ ਮੁਰਗੀ ਫਿਰੀ ਜਾਂਦੀ ਆਰ I R ਨਸਲ ਦੀ, ਦਈ ਜਾਂਦੀ ਆ ਅੰਡੇ ਵਧੀਆ।
ਕਬੂਤਰ ਬਾਈ ਆਪਣੇ ਦੋ ਆ ਫਿਰਦੇ ਆ, ਇੱਕ ਪਤਾ ਨਹੀਂ ਕਿੱਧਰ ਆ, ਮਿਲਦਾ ਨਹੀਂ, ਕੋਠੇ ਜਾ ਕੇ ਦੇਖਦੇ ਆ। ਹੁਣ ਦੇਖਿਆ ਬਾਈ ਮੈਂ ਕੋਠੇ ਆ ਕੇ, ਹੈਗਾ ਆਪਣਾ ਤੀਜਾ ਕਬੂਤਰ। ਦੋ ਆ ਫਿਰਦੇ ਆ ਤੇ ਇੱਕ ਆ ਫਿਰਦਾ ਮਗਰ, ਥੱਲੇ ਉਹ ਦੀਦਾ ਨਹੀਂ ਸੀਗਾ, ਕੋਠੇ ਆ ਕੇ ਦੇਖਿਆ ਹੁਣ ਮੈਂ। ਆ ਫਿਰਦੇ ਬਾਈ ਤਿੰਨੇ ਹੀ ਉੱਡਦੇ, ਦੇਖਦੇ ਆ ਕਦੋਂ ਉਤਰਦੇ ਆ, ਦਿਖਾਣੇ ਤੁਹਾਨੂੰ ਉਤਰਿਓ ਫਿਰ।
ਲਓ ਬਾਈ, ਚੂਚੇ ਵੀ ਆਪਾਂ ਕਰ ਦਿੱਤੇ ਬੰਦ ਤੇ ਇੱਧਰ ਪਾਤੇ ਸਾਰੇ ਜਾਨਵਰਾਂ ਨੂੰ ਦਾਣੇ, ਇਹ ਲੱਗ ਪਏ ਸਾਰੇ ਖਾਣ। ਬਲੌਗ ਦੀ ਕਰਦੇ ਹਾਂ ਸਮਾਪਤੀ। ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਵਧੀਆ ਲੱਗਿਆ ਬਲੌਗ ਤਾਂ, ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ।